ਸਰ, ਕੀ ਸ਼ੁਭ ਨਾਮ ਜੀ ਆਪਣਾ?
ਮੇਰਾ ਨਾਮ ਉਂਕਾਰ ਸਿੰਘ ਤੱਗੜ ਜੀ।
ਤੇ ਸਰ, ਇਹ ਪਿੰਡ ਕਿਹੜਾ ਜੀ ਇਹ?
ਤੱਗੜ।
ਤੇ ਸਰ, ਬਹੁਤ ਹੀ ਵੱਡਾ ਜਿਹੜਾ ਉਪਰਾਲਾ ਇਹ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਹਸਪੀਟਲ ਇੱਥੇ ਬਹੁਤ ਵੱਡੇ ਲੈਵਲ ਤੱਕ ਬਣਾਇਆ ਜਾ ਰਿਹਾ, ਤੇ ਕਿੱਦਾਂ ਜਿਹੜੀ ਇਹ ਮਨ ਦੇ ਵਿੱਚ ਕਿੱਦਾਂ ਸੋਚ ਆਈ ਹੈ ਤੁਹਾਡੇ?
ਮਨ ਦੇ ਵਿੱਚ ਸੋਚ ਤਾਂ ਮੇਰੇ ਬਹੁਤ ਚਿਰ ਤੋਂ ਸੀਗੀ, ਆਲਮੋਸਟ 12-15 ਸਾਲ ਤੋਂ ਸੀਗੀ ਵੀ ਕੁਛ ਨਾ ਕੁਛ ਮੈਡੀਕਲ ਦੀਆਂ ਸਹੂਲਤਾਂ ਮਤਲਬ ਹੋਣੀਆਂ ਚਾਹੀਦੀਆਂ ਏਰੀਆ ਦੇ ਵਿੱਚ। ਅਤੇ ਮਤਲਬ ਬਿਗਨਿੰਗ ਸੀ ਵੀ ਮੈਂ ਕੋਈ ਜਿੱਦਾਂ ਜਿਹੜੀਆਂ ਜ਼ਰੂਰੀ ਸਹੂਲਤਾਂ ਮਤਲਬ ਹੈਗੀਆਂ, ਉਹ ਉੱਦਾਂ ਦਾ ਕੋਈ ਉਪਰਾਲਾ ਕੀਤਾ ਜਾਵੇ, ਰਾਈਟ। ਤਾਂ ਫਿਰ ਹੌਲੀ ਹੌਲੀ ਟਾਈਮ ਲੰਘ ਗਿਆ, ਮੈਂ ਇਹ ਨਹੀਂ ਕਰ ਸਕਿਆ। ਤਾਂ ਫਿਰ ਮਨ ਦੇ ਵਿੱਚ ਸੀਗਾ ਵੀ ਚਲੋ ਹੋਰ ਨਹੀਂ, ਇੱਕ ਛੋਟਾ ਹੋਸਪਿਟਲ ਬਣਾਇਆ ਜਾਵੇ, ਰਾਈਟ, ਜਿਹਦੇ ਵਿੱਚ ਦੋ ਤਿੰਨ ਡਾਕਟਰ ਰੱਖੇ ਜਾਣ ਤਾਂ ਕੁਛ ਨਰਸਾਂ ਰੱਖੀ ਜਾਣ। ਫਿਰ ਇਵੈਂਚੁਅਲੀ ਕੀ ਹੋਇਆ, ਮਤਲਬ ਪਿਛਲੇ ਆਲਮੋਸਟ 7-8 ਸਾਲ ਤੋਂ ਮੇਰਾ ਜਿਹੜਾ ਕੈਨੇਡਾ ਬਿਜ਼ਨਸ ਹੈ, ਰਾਈਟ, ਉਹ ਬਹੁਤ ਸੋਹਣਾ ਚੱਲਣ ਲੱਗ ਪਿਆ। ਫਿਰ ਮੈਂ ਕਿਹਾ ਵੀ ਚਲੋ ਜੇ ਉਹ ਸੋਹਣਾ ਚੱਲਣ ਲੱਗ ਪਿਆ, ਕੁਛ ਨਾ ਕੁਛ ਸਾਨੂੰ ਵੀ ਕੰਟਰੀਬਿਊਟ ਕਰਨਾ ਚਾਹੀਦਾ ਆਪਣੇ ਸੁਸਾਇਟੀ ਨੂੰ ਇੱਥੇ, ਰਾਈਟ। ਤਾਂ ਫਿਰ ਮੇਰੇ ਮਨ ਦੇ ਵਿੱਚ ਆਇਆ ਵੀ ਕਿਉਂ ਨਾ ਇੱਕ ਮਲਟੀ ਸਪੈਸ਼ਲਟੀ ਹੋਸਪਿਟਲ ਮਤਲਬ ਬਣਾਇਆ ਜਾਵੇ, ਰਾਈਟ। ਉਸ ਇਰਾਦੇ ਨਾਲ ਫਿਰ ਅਸੀਂ ਇਹ ਕੰਮ ਸ਼ੁਰੂ ਕਰ ਦਿੱਤਾ।
ਸਰ ਬਿਲਕੁਲ, ਪਰ ਆਪਾਂ ਜੇ ਦੇਖੀਏ ਲੋਕੇਸ਼ਨ ਤੁਸੀਂ ਚੂਜ਼ ਕੀਤੀ ਆ, ਇਹ ਇੱਕ ਆਊਟ ਆਫ ਆਪਾਂ ਕਹਿ ਸਕਦੇ ਜਿੱਦਾਂ ਸ਼ਹਿਰ ਤੋਂ ਵੀ ਬਾਹਰ ਆ, ਪਿੰਡਾਂ ਦੇ ਵਿੱਚ ਆ, ਤੇ ਲੋਕੇਸ਼ਨ ਇਹ ਚੂਜ਼ ਕਰਨੇ ਦਾ ਕਿਹੜਾ ਮੇਨ ਜਿਹੜਾ ਕੀ ਕਾਰਨ ਆਪਣਾ ਹੈ?
ਮੇਨ ਕਾਰਨ ਤਾਂ ਮੇਰਾ ਆਪਣਾ ਪਿੰਡ ਹੈ ਜੀ। ਮੈਂ ਆਪਣੇ ਪਿੰਡ ਨੂੰ ਮਤਲਬ ਮਹੱਤਤਾ ਦਿੰਦਾ ਹੈਗਾ ਵੀ ਇੱਕ ਐਡਾ ਵੱਡਾ ਹੋਸਪਿਟਲ ਬਣਾਇਆ ਜਾਵੇ ਜਿਹੜਾ ਪੰਜਾਬ 'ਚ ਸਾਰਿਆਂ ਨੂੰ ਪਤਾ ਹੋਵੇ ਵੀ ਤੱਗੜ ਪਿੰਡ ਦੇ ਵਿੱਚ ਹੋਸਪਿਟਲ ਹੈਗਾ।
ਤੇ ਸਰ, ਇਹਦੇ ਵਿੱਚ ਸਪੈਸ਼ਲ ਕੀ ਕੀ ਯਾਨੀ ਕਿ ਸਪੈਸ਼ਲ ਕੀ ਸਹੂਲਤਾਂ ਹੋਣਗੀਆਂ ਬਾਕੀਆਂ ਤੋਂ ਅਲੱਗ, ਕਿਉਂਕਿ ਕਾਫੀ ਹੋਰ ਹੋਸਪਿਟਲ ਨੇ ਤੇ ਇਹਦੇ ਵਿੱਚ ਕੀ ਸਪੈਸ਼ਲ ਸਹੂਲਤਾਂ ਰਹਿਣਗੀਆਂ, ਤਾਂ ਰੇਟਸ ਵਗੈਰਾ, ਕਿਉਂਕਿ ਅੱਜ ਕੱਲ੍ਹ ਜਦੋਂ ਵੀ ਕੋਈ ਮਰੀਜ਼ ਜਾਂਦਾ ਆ ਤਾਂ ਉਹਦਾ ਸਭ ਤੋਂ ਪਹਿਲਾਂ ਮਨ 'ਚ ਇਹ ਹੁੰਦਾ ਵੀ ਯਾਰ ਪੈਸੇ ਬਹੁਤ ਲੱਗਣੇ ਆ, ਜੇਬ 'ਤੇ ਡਾਕਾ ਹੀ ਪੈਣਾ ਇੱਕ, ਤੇ ਇਹਦੇ ਵਿੱਚ ਕੀ ਸਪੈਸ਼ਲ ਸਹੂਲਤਾਂ ਨੇ?
ਸਪੈਸ਼ਲ ਤਾਂ ਇਹ ਹੈਗੇ ਆ ਵੀ ਜਿਹੜਾ ਹੋਸਪਿਟਲ ਕਾਰਪੋਰੇਟ ਟਾਈਪ ਦਾ ਹੈਗਾ, ਪਰ ਇਹਦੇ ਵਿੱਚ ਜਿਹੜੀਆਂ ਸਹੂਲਤਾਂ ਹੈਗੀਆਂ ਉਹ ਬਹੁਤ ਰੀਜ਼ਨੇਬਲ ਰੇਟਸ 'ਤੇ ਹੋਣਗੀਆਂ, ਜਿਹੜਾ ਆਮ ਹਰ ਬੰਦੇ ਦੀ ਅਫੋਰਡੇਬਿਲਟੀ ਹੋਵੇ, ਰਾਈਟ। ਤਾਂ ਇਹ ਇਸ ਵਜ੍ਹਾ ਕਰਕੇ ਮਤਲਬ ਸਾਰਾ ਕੁਛ ਸੋਚਿਆ ਗਿਆ ਹੈ।
ਤੇ ਸਰ, ਇਹਦਾ ਨਾਮ ਜਿਹੜਾ ਰੱਖਿਆ ਗਿਆ, ਇਹ ਕਿੱਦਾਂ ਰੱਖਿਆ ਗਿਆ? ਕਿਉਂਕਿ
ਇਹਦਾ ਨਾਮ ਦੋ ਚੀਜ਼ਾਂ ਹੈਗੀਆਂ, ਮਤਲਬ ਇਹ ਜਿਹੜਾ ਹੋਸਪਿਟਲ ਮੈਂ ਆਪਣੇ ਫਾਦਰ ਸਾਹਿਬ ਦੇ ਉੱਤੇ ਨਾਮ ਦੇ ਉੱਤੇ ਰੱਖਿਆ, ਰਾਈਟ। ਇਹਦੇ ਵਿੱਚ ਦੋ ਚੀਜ਼ਾਂ ਮਤਲਬ ਮੈਨੂੰ ਮਿਲ ਰਹੀਆਂ, ਮਤਲਬ ਇੱਕ ਮੇਰੇ ਫਾਦਰ ਦੀ ਯਾਦਗਾਰ, ਦੂਸਰਾ ਕਰਤਾਰ ਹੋਸਪਿਟਲ, ਇਹਦੇ ਵਿੱਚ ਰੱਬ ਦਾ ਵੀ ਨਾਮ ਆਉਂਦਾ ਹੈ।
ਪਿੰਡ ਕਾਫੀ ਮਸ਼ਹੂਰ ਆ ਹਿਸਟਰੀ ਦੇ ਲੈਵਲ 'ਤੇ ਵੀ, ਕਿਉਂਕਿ ਆਰਮੀ ਦੇ ਵਿੱਚ ਵੀ ਰਹੇ ਆ, ਫੌਜ ਦੇ ਵਿੱਚ ਰਹੇ ਆ ਇੱਥੋਂ ਕਾਫੀ, ਅਤੇ ਹੋਰ ਵੀ NRI ਕਾਫੀ ਜਿਹੜੇ ਇੱਥੋਂ ਦੇ ਮਸ਼ਹੂਰ ਆ, ਜਿਹੜੇ ਬਾਹਰ ਜਾ ਕੇ ਜਿਨ੍ਹਾਂ ਨੇ ਆਪਣੀਆਂ ਤਰੱਕੀਆਂ ਕੀਤੀਆਂ, ਇਹਦੇ ਬਾਰੇ ਵੀ ਜ਼ਰੂਰ ਚਾਨਣਾ ਪਾਓ ਜੀ।
ਦੇਖੋ ਜੀ, ਫਸਟ ਆਫ ਆਲ ਇਹ ਪਿੰਡ ਦੀ ਮਸ਼ਹੂਰ ਹੈਗਾ ਵੀ ਮੇਰੇ ਡੈਡ, ਮੇਰੇ ਮਾਸੜ ਜੀ, ਜਗਤ ਸਿੰਘ ਤੱਗੜ, ਮੇਰੇ ਫਾਦਰ ਦਾ ਨਾਮ ਕਰਤਾਰ ਸਿੰਘ ਤੱਗੜ, ਇਹ ਦੋਵੇਂ ਦੋਵਾਂ ਆਰਮੀ ਦੇ ਵਿੱਚ ਅਫਸਰ ਸੀਗੇ, ਰਾਈਟ। ਤਾਂ ਉਹਨਾਂ ਟਾਈਮ 'ਚ ਅਫਸਰ ਸੀਗੇ ਜਦੋਂ ਮਤਲਬ ਜ਼ਿਲ੍ਹੇ ਦੇ ਵਿੱਚ ਹੀ ਮਤਲਬ ਏਡੇ ਵੱਡੇ ਅਫਸਰ ਮਤਲਬ ਫਾਈਂਡ ਆਊਟ ਕਰਨੇ ਮੁਸ਼ਕਲ ਸੀਗੇ, ਰਾਈਟ। ਉਹ ਤੋਂ ਬਾਅਦ ਆ ਫਿਰ ਕੀ ਹੋਇਆ, ਮਤਲਬ ਈਵਨ ਬ੍ਰਿਗੇਡੀਅਰ ਡਾਕਟਰਸ ਇੱਥੇ ਇਸ ਪਿੰਡ ਵਿੱਚ ਨਿਕਲੇ। ਉਹ ਤੋਂ ਬਾਅਦ ਆ ਮੇਰੇ ਕਜ਼ਨ ਗੁਰਬਚਨ ਜਗਤ, ਜਿਹੜੇ ਆਈਪੀਐਸ ਅਫਸਰ ਹੈ ਮਤਲਬ ਸੀਗੇ, ਰਾਈਟ, ਉਹ ਡੀਜੀਪੀ ਜੰਮੂ ਕਸ਼ਮੀਰ ਰਹੇ ਹੈਗੇ ਆ। ਉਹ ਤੋਂ ਬਾਅਦ ਆ ਮਤਲਬ ਯੂਪੀਐਸਸੀ ਦੇ ਚੇਅਰਮੈਨ ਰਹੇ ਆ। ਉਹ ਤੋਂ ਬਾਅਦ ਉਹ ਗਵਰਨਰ ਵੀ ਰਹੇ ਹੈਗੇ, ਰਾਈਟ। ਤਾਂ ਇਸ ਪਿੰਡ ਦੀਆਂ ਮਤਲਬ ਬਹੁਤ ਜ਼ਿਆਦਾ ਤਰੱਕੀਆਂ ਕੀਤੀਆਂ ਬਿਜ਼ਨਸ ਦੇ ਵਿੱਚ, ਜਿੱਦਾਂ ਮਤਲਬ ਵਾਹਿਗੁਰੂ ਵੱਲੋਂ ਮਤਲਬ ਮੈਨੂੰ ਕਾਫੀ ਸਫਲਤਾ ਮਿਲੀ ਹੈਗੀ ਆ। ਮੇਰੇ ਕਜ਼ਨ ਆ ਮਤਲਬ ਅਮਰੀਕਾ ਰਹਿੰਦੇ ਪਰਮਜੀਤ ਸਿੰਘ ਤੱਗੜ, ਇਹਨਾਂ ਦੇ ਵੀ ਹੋਟਲ ਬਿਜ਼ਨਸ ਵਿੱਚ ਹੈਗੇ ਆ, ਰਾਈਟ। ਤਾਂ ਕਾਫੀ
ਸਰ, ਤੁਸੀਂ ਕਾਫੀ ਟਾਈਮ ਤੋਂ ਸਮਾਜ ਸੇਵਾ ਕਰ ਰਹੇ ਹੋ ਅਤੇ ਹੁਣ ਇੱਕ ਵੱਡੇ ਲੈਵਲ ਦੀ ਜਿਹੜੀ ਸਮਾਜ ਸੇਵਾ ਕਰਨ ਜਾ ਰਹੇ ਹੋਗੇ, ਅਤੇ ਇਹਦੇ ਵਿੱਚ ਹੋਰ ਕਿਹਨਾਂ ਕਿਹਨਾਂ ਦਾ ਤੁਹਾਨੂੰ ਸਹਿਯੋਗ ਮਿਲ ਰਿਹਾ? ਕਿਉਂਕਿ ਐਡਾ ਵੱਡਾ ਉਪਰਾਲਾ ਜਿਹੜਾ ਇਕੱਲੇ ਦੇ ਬੰਦੇ ਦੇ ਵੱਸ ਦਾ ਨਹੀਂ ਹੁੰਦਾ ਹੈ।
ਬੇਸਿਕਲੀ ਮੇਜਰ ਮੈਂ ਹੀ ਇਹਨੂੰ ਕਰਨਾ ਹੈਗਾ।
ਅੱਛਾ ਜੀ।
ਮੇਜਰ ਮੈਂ ਹੀ ਕਰਨਾ, ਪਰ ਮੇਰੇ ਹੋਰ ਵੀ ਜਿੰਨੇ ਦੋਸਤ ਮਿੱਤਰ ਹੈਗੇ ਆ ਜਾਂ ਮੇਰੇ ਬਿਜ਼ਨਸ ਵਿੱਚ ਫਰੈਂਡ ਹੈਗੇ ਆ, ਰਾਈਟ, ਉਹਨਾਂ ਦੀ ਵੀ ਥੋੜ੍ਹੀ ਬਹੁਤ ਕੰਟਰੀਬਿਊਸ਼ਨ ਹੈਗੀ ਆ, ਪਰ ਮੇਜਰ ਉਪਰਾਲਾ ਮੇਰਾ ਇਕੱਲੇ ਦਾ ਹੀ ਹੈਗਾ।
ਸਰ, ਇੱਕ ਬਿਮਾਰੀ ਕੈਂਸਰ ਆ ਜੀ, ਅਤੇ ਇਹਦਾ ਇਲਾਜ ਜਿਹੜਾ ਆ, ਪਹਿਲਾਂ ਤਾਂ ਕਹਿੰਦੇ ਸੀ ਇਲਾਜ ਇਹਦਾ ਹੁੰਦਾ ਹੀ ਨਹੀਂ, ਅਤੇ ਹੁਣ ਕਹਿੰਦੇ ਵੀ ਇਲਾਜ ਇਹਦਾ ਹੋ ਜਾਂਦਾ, ਲੇਕਿਨ ਸਾਡੇ ਆਪਣੇ ਏਰੀਏ ਦੇ ਆਲੇ ਦੁਆਲੇ ਮੇਰਾ ਖਿਆਲ ਆ ਵੀ ਕਿਤੇ ਬਹੁਤ ਘੱਟ ਕੋਈ ਇਹਦਾ ਹੋਊਗਾ, ਅਤੇ ਇੱਥੇ ਇਹਦਾ ਜਿਹੜਾ ਇਲਾਜ ਹੋਊਗਾ ਕੈਂਸਰ ਦਾ?
ਬਿਲਕੁਲ ਹੋਊਗਾ ਜੀ। ਇਹ ਕੈਂਸਰ ਹਸਪੀਟਲ ਦੇ ਬਣਾਉਣ ਦੀ ਇੱਕ ਵਜ੍ਹਾ ਵੀ ਹੈਗੀ, ਮਤਲਬ ਉਹ ਜਿਹੜੀ ਵਜ੍ਹਾ ਹੈਗੀ ਆ ਵੀ ਆਈ ਲੋਸਟ ਮਾਈ ਮਦਰ, ਜਦੋਂ ਮੈਂ ਉਹਨਾਂ ਨੂੰ ਦੇਖਿਆ ਵੀ ਨਹੀਂ ਹੈਗਾ, ਰਾਈਟ। ਫਿਰ ਉਹ ਤੋਂ ਬਾਅਦ ਆਈ ਲੋਸਟ ਮਾਈ ਸਿਸਟਰ, ਫਿਰ ਉਹ ਤੋਂ ਬਾਅਦ ਮੈਂ ਆਪਣਾ ਬ੍ਰਦਰ ਲੋਸ ਕਰਤਾ, ਉਹ ਤੋਂ ਬਾਅਦ ਮੈਂ ਬ੍ਰਦਰ ਲਾ ਲੋਸ ਕਰਤਾ, ਰਾਈਟ। ਇਹਨਾਂ ਚੀਜ਼ਾਂ ਸਾਰੀਆਂ ਨੇ ਮੈਨੂੰ ਕਨਵਿੰਸ ਕੀਤਾ ਵੀ ਐਟਲੀਸਟ ਕੈਂਸਰ ਹਸਪੀਟਲ ਹੋਣਾ, ਮਤਲਬ ਪ੍ਰਾਇਮਰੀ ਚੈੱਕਅਪ ਉੱਥੇ ਹੋ ਜਾਏ, ਰਾਈਟ, ਉਹਨਾਂ ਦਾ ਇਲਾਜ ਹੋਵੇ, ਕਈ ਜਾਨਾਂ ਬਚ ਸਕਦੀਆਂ। ਇਸ ਚੀਜ਼ ਨੂੰ ਲੈ ਕੇ ਫਿਰ ਮੈਂ ਕੈਂਸਰ ਦਾ ਜਿਹੜਾ ਹਸਪੀਟਲ ਬਣਾਉਣਾ ਸੀ, ਇਹ ਮੇਰੇ ਮਨ ਦੇ ਵਿੱਚ ਆਇਆ ਵੀ ਇਹ ਵੀ ਜ਼ਰੂਰ ਬਣਾਉਣਾ ਚਾਹੀਦਾ।
ਅਤੇ ਸਰ, ਸਮਾਜ ਲਈ ਕੋਈ ਆਪਣੇ ਸੱਜਣਾ ਮਿੱਤਰਾਂ ਲਈ ਕੋਈ ਸੁਨੇਹਾ ਦੇਣਾ ਚਾਹੁੰਦਾ ਹੋ ਤੁਸੀਂ?
ਬਿਲਕੁਲ ਜੀ, ਮਤਲਬ ਮੈਂ ਤਾਂ ਆਪਣੇ ਸਮਾਜ ਵਿੱਚ ਸਾਰਿਆਂ ਨੂੰ ਮਤਲਬ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜਿੰਨੀ ਵੀ ਸਮਾਜ ਦੇ ਵਿੱਚ ਤੁਹਾਨੂੰ ਕੰਟਰੀਬਿਊਸ਼ਨ ਕਰ ਸਕਦੇ, ਜ਼ਰੂਰ ਕਰਨੀ ਚਾਹੀਦੀ, ਛੋਟੀ ਹੋਵੇ ਵੱਡੀ ਹੋਵੇ, ਜ਼ਰੂਰ ਕੁਛ ਨਾ ਕੁਛ ਉਪਰਾਲਾ ਕਰਨਾ ਚਾਹੀਦਾ।
ਪਰਮਵੀਰ ਜਗਤ।
ਸਰ, ਹੁਸ਼ਿਆਰਪੁਰ ਦੇ ਲਈ ਇੱਕ ਤੋਹਫਾ ਜਿਹੜਾ ਮਿਲ ਰਿਹਾ, ਬਿਲਕੁਲ ਜੇ ਸੁਣੀਏ ਅਸੀਂ, ਜੇ ਦੇਖੀਏ ਤਾਂ ਇੱਕ ਵਰਦਾਨ ਸਾਬਤ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜਾ ਹੋਸਪਿਟਲ ਹੈ, ਬਹੁਤ ਵੱਡਾ ਹੋਸਪਿਟਲ ਜਿਹੜਾ ਬਣ ਰਿਹਾ। ਅਤੇ ਸਰ, ਇਹਦੇ ਬਾਰੇ ਤੁਸੀਂ ਦੱਸੋ ਜੀ।
ਹਾਂਜੀ। ਇਹ ਮਲਟੀ ਸਪੈਸ਼ਲਿਟੀ ਹਸਪੀਟਲ ਸਾਡੇ ਚੇਅਰਮੈਨ ਸਾਹਿਬ ਸਰਦਾਰ ਉਂਕਾਰ ਸਿੰਘ ਤੱਗੜ, ਮੇਰੇ ਚਾਚਾ ਜੀ, ਉਹ ਇਹ ਆਈਡੀਆ ਲੈ ਕੇ ਆਏ। He is into ਡੋਨੇਸ਼ਨਸ, ਮਤਲਬ ਕਿ ਲੋਕ ਸੇਵਾ, social service, education, medical field, ਬਹੁਤ ਉਹਨਾਂ ਦੇ ਹਾਰਟ ਦੇ ਲਾਗੇ ਹੈਗੇ, ਦਿਲ ਦੇ ਕਰੀਬ ਹੈ। ਪਹਿਲਾਂ ਵੀ ਕਰਦੇ ਆ ਰਹੇ ਹੈ, ਬਟ ਇਸ ਵਾਰ ਇਹਨਾਂ ਦਾ ਆਈਡੀਆ ਆਇਆ ਸੀ ਕਿ ਕੁਛ ਬੜਾ ਕਰੀਏ, ਕੁਛ ਇੱਦਾਂ ਦਾ ਕਰੀਏ ਕਿ ਆਪਾਂ ਲਾਰਜ ਸਕੇਲ ਪੋਪੂਲਸ 'ਤੇ ਅਸੀਂ ਉਹਨਾਂ ਨੂੰ ਇੱਕ ਪ੍ਰੋਪਰ ਮੈਡੀਕਲ ਫੈਸਿਲਿਟੀ ਐਕਸੈਸ ਹੋ ਸਕੇ। ਇਸ ਕਰਕੇ ਉਹ ਇਹ ਆਈਡੀਆ ਉਹਨਾਂ ਨੇ ਦਿੱਤਾ ਅਤੇ ਇਹ ਹੋਸਪਿਟਲ ਜਿਹੜਾ ਹੈਗਾ, ਜੋ ਅੱਜ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਦਿਖ ਰਿਹਾ ਹੈਗਾ। ਸੋ ਬੇਸਿਕਲੀ ਸਟਾਰਟਿੰਗ ਦੇ ਵਿੱਚ ਅਸੀਂ ਛੇ ਸਪੈਸ਼ਲਿਟੀ ਸਟਾਰਟ ਕਰ ਰਹੇ ਹਾਂ: general medicine, general surgery, gynaecology, paediatrics, physiotherapy ਔਰ dental unit. This is our first phase. ਨਾਲ ਨਾਲ ਸਾਡੇ ਕੋਲ ਇਨ ਹਾਊਸ ਲੈਬੋਰਟਰੀ ਹੋਊਗੀ, ਸਾਡੇ ਕੋਲ ਇਨ ਹਾਊਸ ਫਾਰਮੇਸੀ ਹੋਊਗੀ ਐਂਡ ICU facilities ਵੀ ਅਸੀਂ ਦੇ ਰਹੇ ਹਾਂ। ਸਾਡੇ ਕੋਲ ਉੱਥੇ ਤਿੰਨ OT ਹੈ, general OT, labour OT and ਸਾਡਾ modular OT, it will get completed in about 2 months. 2 ਮਹੀਨਿਆਂ 'ਚ ਉਹ ਪੂਰਾ ਰੈਡੀ ਹੋ ਰਿਹਾ ਹੈਗਾ। ਸੋ ਫਸਟ ਫੇਜ਼ ਦੇ ਵਿੱਚ ਸਾਡੇ ਕੋਲ ਇਹ ਚੀਜ਼ਾਂ, ਇਹ ਫੈਸਿਲਿਟੀਜ਼ ਦੇ ਰਹੇ ਆ। ਮੇਨ ਫੋਕਸ ਸਾਡਾ ਕਲੀਨਲੀਨੈਸ 'ਤੇ, ਹਾਈਜੀਨ 'ਤੇ ਐਂਡ ਸਭ ਤੋਂ ਮੇਨ ਗੱਲ ਜੀ, ਤੁਸੀਂ ਇਨਫਰਾਸਟਰਕਚਰ ਦੇਖ ਰਹੇ ਹੋ, ਦੇਖਿਆ ਤੁਸੀਂ ਔਰ ਤੁਸੀਂ ਦੇਖੋਗੇ ਵੀ, ਕਾਰਪੋਰੇਟ ਇਨਫਰਾਸਟਰਕਚਰ ਪ੍ਰੋਵਾਈਡ ਕਰ ਰਹੇ, corporate facilities at charitable rates. Basically ਇਹਦਾ ਸਾਡਾ ਪਰਪਸ ਹੈਗਾ ਕਿ ਪੈਸੇ ਦੇ ਦੁੱਖ ਕਰਕੇ ਬਹੁਤ ਸਾਰੀ ਡੈਥਸ ਹੋ ਜਾਂਦੀਆਂ, ਬਹੁਤ ਸਾਰੇ ਲੋਕਾਂ ਨੂੰ ਸਾਡੀ ਮੈਡੀਕਲ ਫੈਸਿਲਿਟੀਜ਼ ਜਿਹੜੀਆਂ ਹੈਗੀਆਂ ਐਕਸੈਸੀਬਲ ਨਹੀਂ ਹੈਗੀਆਂ, ਘਰ 'ਚ ਪਏ ਪਏ ਜਿਹੜੇ ਬਹੁਤ ਲੋਕ ਮਰ ਜਾਂਦੇ ਆ। ਉਹ ਚੀਜ਼ ਜਿਹੜੀ ਅਸੀਂ ਇਸ ਹੋਸਪਿਟਲ 'ਚ ਦੂਰ ਕਰਨੀ ਹੈ। ਉਹ ਚੀਜ਼ ਅਸੀਂ ਇਸ ਹੋਸਪਿਟਲ ਰਾਹੀਂ, ਜਿਹੜੇ ਲੋਕ ਬਿਨਾਂ ਇਲਾਜ ਤੋਂ ਬੇਇਲਾਜੇ ਮਰ ਜਾਂਦੇ ਹੈਗੇ ਅਨਫੋਰਚੂਨੇਟਲੀ, ਉਹ ਕੰਮ ਨਾ ਹੋਵੇ। ਚਲੋ ਇੱਕ ਕਹਿ ਲਓ ਕਿ ਰੈਵੋਲਿਊਸ਼ਨ ਜਿਹੜੀ ਹੈ, ਬਲੱਡਲੈਸ ਰੈਵੋਲਿਊਸ਼ਨ। ਕ੍ਰਾਂਤੀ 'ਚ ਖੂਨ ਖਰਾਬਾ ਹੁੰਦਾ, ਬਟ ਇੱਥੇ ਕ੍ਰਾਂਤੀ 'ਚ ਜਾਨਾਂ ਜਾਂਦੀਆਂ, ਰੈਵੋਲਿਊਸ਼ਨ 'ਚ ਕਤਲੇਆਮ ਹੁੰਦਾ, ਬਟ ਅਸੀਂ ਇੱਥੇ ਇਹ ਉਹ ਕ੍ਰਾਂਤੀ ਹੈ ਜਿਹਨੇ ਜਾਨਾਂ ਬਚਾਉਣੀਆਂ ਹੈ।
ਸਰ, ਅਕਸਰ ਦੇਖਿਆ ਜਾਂਦਾ ਜਿੰਨਾ ਵੱਡਾ ਹਸਪੀਟਲ ਹੁੰਦਾ ਤੇ ਜਿਹੜਾ ਉੱਥੇ ਉਨਾ ਹੀ ਵੱਡਾ ਜਿਹੜਾ ਬਿੱਲ ਬਣਦਾ ਆ, ਤੇ ਇੱਥੇ ਕੀ ਸਿਸਟਮ ਰਹੂਗਾ ਆਪਣਾ, ਕਿੱਦਾਂ ਰਹੇਗਾ ਜੀ?
ਨਹੀਂ, ਅਸੀਂ ਇੱਥੇ ਬਸ ਇਹ ਹੋਸਪਿਟਲ ਦਾ ਬੇਸਿਕ ਪਰਪਸ ਜਿਹੜਾ ਹੈਗਾ, ਉਹ ਤੁਹਾਨੂੰ ਜਿੱਦਾਂ ਪਹਿਲਾਂ ਵੀ ਦੱਸਿਆ, ਕਾਰਪੋਰੇਟ ਫੈਸਿਲਿਟੀਜ਼ ਹੈ, ਹਾਈ ਟੈਕ ਸਾਰਾ ਇਕਵਿਪਮੈਂਟ ਹੈ, state of the art infrastructure ਹੈ। ਕੋਈ ਇੱਥੇ ਵੱਡੇ ਬਿੱਲ ਨਹੀਂ ਬਣੂਗੇ, ਕੋਈ ਇੱਥੇ ਪ੍ਰੋਫਿਟ ਮੇਕਿੰਗ, ਕਿਸੇ ਨੇ ਪ੍ਰੋਫਿਟ ਜੇਬ 'ਚ ਨਹੀਂ ਪਾਉਣਾ ਜੀ। ਇਹ ਲੋਕਾਂ ਦੀ ਸੇਵਾ ਲਈ ਜਿਹੜਾ ਆਈਡੀਆ ਪੈਦਾ ਹੋਇਆ ਸੀ, ਲੋਕਾਂ ਦੀ ਸੇਵਾ ਦੇ ਲਈ ਆਈਡੀਆ, ਉਹ ਇੱਕ ਬਿਲਡਿੰਗ ਆਈਡੀਆ ਨੇ ਬਿਲਡਿੰਗ ਦਾ ਰੂਪ ਲੈ ਲਿਆ। ਲੋਕਾਂ ਦੀ ਸੇਵਾ ਨੇ, ਬਿਲਡਿੰਗ ਨੇ ਸਰਵਿਸਿਜ਼ ਜਿਹੜੀਆਂ ਹੈਗੀਆਂ ਪ੍ਰੋਵਾਈਡ ਕਰਨੀਆਂ।
ਤੇ ਸਰ, ਇੱਕ ਵਾਰ ਹਸਪੀਟਲ ਦਾ ਨਾਮ ਤੇ ਜਿਹੜਾ ਇਹਦਾ ਐਡਰੈਸ ਤੇ ਇਹਦਾ ਹੈਲਪਲਾਈਨ ਨੰਬਰ ਕੋਈ ਜਿਹੜਾ ਜਾਰੀ ਕੋਈ ਤੁਸੀਂ ਕਰਨਾ ਚਾਹੋ।
Kartar Memorial Hospital, village Taggar, post office Sikri, Hoshiarpur Tanda road.
ਨੰਬਰ 9876669609। ਜਦੋਂ ਮਰਜ਼ੀ ਕੋਈ ਵੀ, ਜਦੋਂ ਮਰਜ਼ੀ ਆ ਕੇ ਉਹ ਆਫਿਸ 'ਚ ਮਿਲ ਸਕਦੇ ਹੈਗੇ ਆ, ਜਦੋਂ ਮਰਜ਼ੀ ਜਿੱਥੋਂ ਦੂਰੋਂ ਦੂਰੋਂ ਆ ਕੇ ਅਫੋਰਡੇਬਲ ਮੈਡੀਕਲ ਸਰਵਿਸਿਜ਼ ਜਿਹੜੀਆਂ ਹੈਗੀਆਂ, ਐਂਡ ਮੋਰ ਓਵਰ ਜੀ, ਅਫੋਰਡੇਬਲ ਪਲੱਸ ਐਥੀਕਲ। ਅਸੀਂ ਇੱਥੇ parasitic, unethical medical practices allow ਨਹੀਂ ਕਰਨੀਆਂ, ਜੋ ਮਰਜ਼ੀ ਹੋ ਜਾਏ। ਸਾਰਾ ਕੁਛ ਇੱਥੇ ਐਥੀਕਲ ਮੈਡੀਕਲ ਪ੍ਰੈਕਟਿਸਿਸ ਹੀ ਇੱਥੇ ਫੋਲੋ ਕੀਤੀਆਂ ਜਾਊਗੀਆਂ। ਐਂਡ ਸਾਡਾ staff we have a staff of around 11 doctors and 30 nurses and a support staff of around more than 25 people. ਸਾਡਾ ਸਟਾਫ ਵੀ ਜਿਹੜਾ, by God's grace, by the will of that great Lord Almighty, ਸਾਰਾ ਹੀ ਬਹੁਤ ਹੀ educated, very very well qualified ਔਰ ਹੰਬਲ। ਇੱਕ ਹੋਰ ਗੱਲ ਜੀ ਮੈਂ ਦੱਸਣਾ ਚਾਹੂੰਗਾ ਤੁਹਾਨੂੰ, ਅਸੀਂ ਜਿਹੜੀ ਪਹਿਲਾਂ ਸਪੈਸ਼ਲਿਟੀਜ਼ ਦੀ ਗੱਲ ਕੀਤੀ ਹੈ, ਫੈਸਿਲਿਟੀਜ਼ ਦੀ ਗੱਲ ਕੀਤੀ ਹੈ, that is a part of first phase. ਤੋ ਸਾਡੇ ਇੱਥੇ ਜਲਦੀ ਹੀ 2-3 ਮਹੀਨਿਆਂ ਦੇ ਵਿੱਚ ਹੀ ਆਰਥੋਪੈਡਿਕਸ ਡਿਪਾਰਟਮੈਂਟ ਵੀ ਸਟਾਰਟ ਹੋ ਜਾਊਗਾ, ਸਾਈਕੈਟਰੀ ਡਿਪਾਰਟਮੈਂਟ ਵੀ ਸਟਾਰਟ ਹੋ ਜਾਊਗਾ। ਉਸ ਤੋਂ ਇਲਾਵਾ ਸੈਕਿੰਡ ਫੇਜ਼ ਦੇ ਵਿੱਚ ਸਾਡਾ fully fledged diagnostic center with a state of the art facilities, equipment, ਜੋ ਵੀ ਲੇਟੈਸਟ ਮਾਰਕੀਟ 'ਚ ਉਸ time next year MRI machine available ਹੋਊਗੀ ਜਾਂ CT scan machine available ਹੋਊਗੀ, ਪਲੱਸ ਐਕਸ-ਰੇ, ਮੈਮੋਗ੍ਰਾਫੀ, ਜੋ ਵੀ ਡਾਇਗਨੋਸਟਿਕਸ ਦਾ ਸਾਰਾ ਕੰਮ ਹੈ ਸੈਕਿੰਡ ਫੇਜ਼ 'ਚ ਸਾਡਾ ਉਹ ਸਟਾਰਟ ਹੋ ਰਿਹਾ ਇੱਥੇ ਐਂਡ ਅਫੋਰਡੇਬਲ ਰੇਟ। ਪਹਿਲਾਂ ਬਾਰ ਬਾਰ ਮੈਂ ਤਾਂ ਕਹਿ ਰਿਹਾ because ਅਨਅਫੋਰਡੇਬਿਲਟੀ ਮੈਡੀਕਲ ਲਾਈਨ ਦੇ ਵਿੱਚ ਇੱਕ ਬਹੁਤ ਬੜਾ ਇਸ਼ੂ ਬਣਦੀ ਜਾ ਰਹੀ ਹੈ। ਉਹ ਅਫੋਰਡੇਬਲ ਰੇਟਸ 'ਤੇ ਸਾਰੇ MRI and ਕਿਸੇ ਨੂੰ ਕੋਈ ਦੂਰ ਜਲੰਧਰ, ਲੁਧਿਆਣੇ ਨਾ ਜਾਣਾ ਪਵੇ, ਆਪਣੇ ਸਾਡੇ ਪਿੰਡ ਦੇ ਵਿੱਚ ਹੀ, ਸਾਡੇ ਰੀਜਨ ਦੇ ਵਿੱਚ ਹੀ, ਸਾਡੇ ਜ਼ਿਲ੍ਹੇ ਦੇ ਵਿੱਚ ਹੀ ਜਿਹੜਾ ਹੈਗਾ ਇਹ ਜਿਹੜੀ ਚੀਜ਼ ਅਵੇਲੇਬਲ ਹੋਵੇ। ਜਿਹੜਾ ਸਾਡਾ ਹੁਸ਼ਿਆਰਪੁਰ ਸਭ ਤੋਂ ਲਿਟਰੇਟ ਜ਼ਿਲ੍ਹਾ ਹੈਗਾ, ਬਹੁਤ ਇੱਕ ਨਾਮ ਕਮਾਇਆ ਹੁਸ਼ਿਆਰਪੁਰ ਜ਼ਿਲ੍ਹੇ ਨੇ, ਦੁਬਾਰਾ ਅਸੀਂ ਉਹ ਨਾਮ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਉਸ ਲੈਵਲ 'ਤੇ ਅਸੀਂ ਲੈ ਕੇ ਜਾਈਏ। ਕੀ ਕਹਿੰਦੇ, "Let's make Hoshiarpur great again." ਅਤੇ ਉਸ ਤੋਂ ਇਲਾਵਾ ਸੈਕਿੰਡ ਫੇਜ਼ ਦੇ ਵਿੱਚ ਕਾਰਡੀਓਲੋਜੀ ਡਿਪਾਰਟਮੈਂਟ ਅਤੇ ਆਪਥਲਮੋਲੋਜੀ ਉਹ ਵੀ ਸਟਾਰਟ ਹੋ ਰਿਹਾ। ਅਲਟੀਮੇਟਲੀ ਸਾਡਾ ਪਰਪਸ ਹੈ, ਜਿੱਦਾਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਫੈਮਿਲੀ ਦੇ ਵਿੱਚ ਅਨਫੋਰਚੂਨੇਟਲੀ ਕੁਛ ਕੈਂਸਰ ਰਿਲੇਟਡ ਡੈਥਸ ਹੋਈਆਂ, ਓਂਕੋਲੋਜੀ ਡਿਪਾਰਟਮੈਂਟ ਵੀ ਸਥਾਪਿਤ ਕਰੀਏ।